PSK media group ਦੇ ਸਾਰੇ ਯਾਰਾਂ ਦੋਸਤਾਂ, ਭੈਣਾਂ ਭਾਈਆਂ ਨੂੰ ਮੇਰੇ ਵੱਲੋਂ, ਪਰਮਜੀਤ ਸਿੰਘ ਖੋਸਲਾ ਵੱਲੋਂ ਇੱਕ ਵਾਰੀ ਫੇਰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਆਦਾਬ। ਮਿੱਤਰੋ ਪਿਆਰਿਓ, ਬੜੇ ਦਿਨਾਂ ਬਾਅਦ ਤੁਹਾਡੇ ਰੂਬਰੂ ਹੋ ਰਿਹਾ ਸਟੂਡੀਓ ਦੇ ਵਿੱਚੋਂ। ਅੱਜ ਮੈਂ ਤੁਹਾਡੇ ਨਾਲ ਗੱਲਬਾਤ ਕਰ ਰਿਹਾ। ਕਾਰਨ ਕੀ ਹੈ? ਬਹੁਤ ਸਾਰਾ ਗੈਪ ਪੈਣ ਦੇ ਤੁਸੀਂ ਸਾਰੇ ਜਾਣਦੇ ਹੋ। ਜੋ ਵੀ ਸਾਡੇ ਪਰਿਵਾਰ ਦੇ ਵਿੱਚ ਟ੍ਰੈਜਡੀ ਹੋਈ ਸੀ, ਉਹਨੂੰ ਸਿਰਫ ਹੁਣ ਮਾਲਕ ਦਾ ਭਾਣਾ, ਉਹਦੀ ਰਜ਼ਾ ਵਿੱਚ ਰਹਿ ਕੇ ਮੰਨਣ ਤੋਂ ਇਲਾਵਾ ਹੋਰ ਕੋਈ ਚਾਰਾ ਨਹੀਂ। ਜਦੋਂ ਦੁਨੀਆ ਦੇ ਵਿੱਚ ਬੜਾ ਹੀ ਕੁਝ ਹੁੰਦਾ ਦੇਖਦੇ ਹਾਂ ਤੇ ਅਸੀਂ ਸੋਚਦੇ ਕਿ ਸਾਡਾ ਦੁੱਖ ਸ਼ਾਇਦ ਛੋਟਾ ਹੈ, ਪਰ ਕਹਿੰਦੇ ਨੇ ਕਿ ਜਿਹਦੇ ਘਰ ਦੇ ਵਿੱਚੋਂ ਕੋਈ ਪਰਿਵਾਰਿਕ ਮੈਂਬਰ ਗਿਆ ਹੋਵੇ, ਉਹ ਜ਼ਿਆਦਾ ਜਾਣਦਾ ਹੁੰਦਾ। ਉਹਨੂੰ ਪੁੱਛ ਕੇ ਦੇਖੋ ਕਿ ਦੁੱਖ ਉਹਦਾ ਕੀ ਹੁੰਦਾ। ਸੋ ਮੇਰੇ ਭਾਬੀ ਮਾਂ ਚਲੇ ਗਏ ਨੇ, ਮੇਰੇ ਮਾਂ ਹੀ ਸੀ, ਭਾਬੀ ਨਹੀਂ। ਬਹੁਤ ਵਾਰੀ ਮੈਂ ਜ਼ਿਕਰ ਕੀਤਾ, ਪਰ ਕਹਿੰਦੇ ਨੇ ਕਿ show must go on. ਸੋ ਸ਼ੋਆਂ ਦਾ ਸਿਲਸਿਲਾ ਜਿਹੜੇ ਆਪਾਂ ਬੋਲਦੇ ਚੱਲਦੇ ਸੀ, ਵੀਡੀਓ ਸ਼ੀਡੀਓ ਬਣਾਉਂਦੇ ਸੀ, ਕੁਝ ਅਲੱਗ-ਅਲੱਗ ਮੁੱਦਿਆਂ ਤੇ ਗੱਲ ਮੈਂ ਕਰ ਲੈਣਾ, ਤੁਸੀਂ ਪਸੰਦ ਕਰਦੇ ਹੋ ਤੇ ਇਸ ਕਰਕੇ ਮੈਂ ਫਿਰ ਕੁਝ ਨਾ ਕੁਝ ਹੋਰ ਬੋਲਦਾ ਰਹਿਣਾ। ਉਹ ਸਿਲਸਿਲਾ ਸਾਰਾ ਸ਼ੁਰੂ ਕਰਦੇ ਹਾਂ ਅੱਜ ਤੋਂ। ਪਹਿਲਗਾਮ, ਤੁਹਾਨੂੰ ਪਤਾ ਉੱਥੇ ਕੀ ਕੁਛ ਹੋਇਆ, ਜਿੰਨਾ ਉੱਥੇ ਗੋਲੀਆਂ ਦਾ ਕਹਿਰ ਵਰਪਿਆ। ਮੈਨੂੰ ਲੱਗਦਾ ਕਿ ਜਿਸ ਬੰਦੇ ਨੇ ਵੀ ਉਹ ਵੀਡੀਓ ਦੇਖੀਆਂ ਨੇ, ਫੋਟੋ ਵੇਖੀਆਂ ਨੇ ਜਾਂ ਵਿਰਲਾਪ ਸੁਣੇ ਨੇ, ਉਹਨਾਂ ਦੀਆਂ ਆਪਣੀਆਂ ਵੀ ਚੀਕਾਂ ਨਿਕਲੀਆਂ ਨੇ ਜਿਨ੍ਹਾਂ ਨੇ ਦੇਖਿਆ ਸੁਣਿਆ। ਪਾਕਿਸਤਾਨ ਹਟਦਾ ਨਹੀਂ ਆਪਣੀਆਂ ਕਰਤੂਤਾਂ ਤੋਂ। ਮੈਂ ਕਦੇ ਵੀ ਇਹੋ ਜਿਹੀ ਗੱਲ ਨਹੀਂ ਕੀਤੀ ਕਿ ਜੰਗ ਲੱਗੇ। ਕਿਤੇ ਵੀ ਦੁਨੀਆ ਦੇ ਵਿੱਚ ਜੰਗ ਨਹੀਂ ਲੱਗਣੀ ਚਾਹੀਦੀ। ਮੁਲਕਾਂ ਦੀ ਜੰਗ ਕਹਿਣਾ ਸੌਖਾ, ਪਰ ਜਦੋਂ ਜੰਗਾਂ ਲੱਗਦੀਆਂ ਨੇ, ਜਿਨ੍ਹਾਂ ਮੁਲਕਾਂ ਵਿੱਚ ਜੰਗਾਂ ਲੱਗੀਆਂ ਨੇ, ਉਹਨਾਂ ਮੁਲਕਾਂ ਦੇ ਹਾਲਾਤ ਵੇਖੋ, ਸਾਰਾ ਕੁਝ ਢਹਿ ਢੇਰੀ ਹੋ ਗਿਆ, ਰਾਖ ਬਣ ਗਿਆ ਉਹਨਾਂ ਮੁਲਕਾਂ ਦਾ। ਪਾਕਿਸਤਾਨ ਹਰ ਵਾਰੀ ਕਹਿ ਦਿੰਦਾ ਕਿ ਤੁਸੀਂ ਇਨਕੁਆਇਰੀ ਕਰੋ, ਤੁਸੀਂ ਬਿਨਾਂ ਇਨਕੁਆਇਰੀ ਤੋਂ ਸਾਡੇ ਤੇ ਦੋਸ਼ ਲਾ ਦਿੰਦੇ ਹੋ। ਪਰ ਪਾਕਿਸਤਾਨ ਨੂੰ ਇਹ ਵੀ ਪਤਾ ਹੋਣਾ ਚਾਹੀਦਾ ਕਿ ਜਿੰਨੇ ਵੀ ਅਟੈਕ ਭਾਰਤ ਦੇ ਵਿੱਚ ਹੋਏ ਨੇ ਤੇ ਜਿੰਨੀਆਂ ਵੀ ਇਨਕੁਆਇਰੀਆਂ ਹੋਈਆਂ ਨੇ, ਹਰ ਵਾਰੀ ਪਾਕਿਸਤਾਨ ਦੇ ਲੋਕ ਹੀ, ਪਾਕਿਸਤਾਨ ਦੇ ਉਗਰਵਾਦੀ ਹੀ ਨਿਕਲਦੇ ਨੇ। ਫਿਰ ਇਨਕੁਆਇਰੀ ਲਈ ਕਿਉਂ ਕਹਿੰਦੇ ਹੋ? ਬੇਸ਼ੱਕ ਉਹ ਪਾਰਲੀਮੈਂਟ ਤੇ ਹਮਲਾ ਹੋਵੇ, ਬੇਸ਼ੱਕ ਉਹ ਤਾਜ ਹੋਟਲ ਤੇ ਕਸਾਬ ਦਾ ਤੁਸੀਂ ਜਾਣਦੇ ਹੋ, ਭੁੱਲੇ ਨਹੀਂ ਹੋ, ਜਾਂ ਫਿਰ ਬੰਬੇ ਦੇ ਵਿੱਚ ਜਿੰਨੇ ਵੀ ਅਟੈਕ ਹੋਏ ਨੇ, ਬੇਸ਼ੱਕ ਪਠਾਨਕੋਟ ਦੇ ਵਿੱਚ ਹੋਵੇ, ਬੇਸ਼ੱਕ ਪੁਲਵਾਮਾ ਦੇ ਵਿੱਚ ਹੋਵੇ, ਬੇਸ਼ੱਕ ਉਰੀ ਦੇ ਵਿੱਚ, ਜਿੰਨੇ ਵੀ ਅਟੈਕ ਹੋਏ ਨੇ, ਇਨਕੁਆਇਰੀ ਕਰੀਏ ਨਾ ਕਰੀਏ, ਨਿਕਲਦੇ ਤੇ ਲੋਕ ਪਾਕਿਸਤਾਨ ਦੇ ਨੇ ਨਾ। ਫਿਰ ਪਾਕਿਸਤਾਨ ਕਿਵੇਂ ਕਹਿੰਦਾ ਕਿ ਇਨਕੁਆਇਰੀ ਕਰੋ? ਕਿਉਂਕਿ ਜਦ 100% ਪਤਾ ਹੀ ਆ ਕਿ ਤੁਹਾਡੇ ਮੁਲਕ ਦੇ ਹੀ ਲੋਕ ਢਾਣੀਆਂ ਬਣਾ ਬਣਾ ਕੇ ਇੱਧਰ ਆਉਂਦੇ ਨੇ, ਕਿਉਂਕਿ ਤੁਹਾਡੇ ਵਿੱਚ ਉੱਦਾਂ ਤੁਹਾਡੀ ਔਕਾਤ ਨਹੀਂ ਕਿ ਤੁਸੀਂ ਸਿੱਧਾ ਲੜ ਲਓ। ਤੁਸੀਂ ਛੋਟ ਛੋਟੀਆਂ ਲੜਾਈਆਂ ਕਰਕੇ, ਹਿੱਸਿਆਂ ਦੇ ਵਿੱਚ ਲੜਾਈਆਂ ਕਰ ਕਰਕੇ ਆਪਣੇ ਆਪ ਨੂੰ ਪਤਾ ਨਹੀਂ ਕੀ ਸਾਬਤ ਕਰਨਾ ਚਾਹੁੰਦੇ ਹੋ।
میری یاری دوستی پاکستان دے نال ایتھے تک ہی ہے کہ اک سنگیت کر کے، اک تھوڑا کامیڈی سن لیندا سی جاں کچھ میرے سوشل میڈیا دے یار دوست اوتھے نیں۔ ایہناں وچوں کسے دا وی دوش نہیں آ ایہناں سارے اٹیکس دے وچ۔ جنے میرے دوست نیں اوتھے، اوہناں دا کوئی قصور نہیں ہے۔ جنے میوزک نال ریلیٹڈ لوک، اوہناں دا کوئی قصور نہیں۔ جنے کامیڈین نیں، اوہناں دا کوئی قصور نہیں۔ قصور ہے سرکاراں دا تے جاں فیر جیہڑے ایہو جیہے لوک جیہڑے صرف اور صرف سرکاراں دے نال وکے ہوئے نیں تے جاں فیر جنہاں نوں قسماں کھادیاں ہوئیاں نیں کہ اسیں ٹکا نہیں سانوں آؤنا، اسیں دنیا دے وچ شانتی نہیں لے کے آؤن دینی، اوہناں لوکاں دے قصور نیں۔ پاکستان دی جے گل کریے تے جے سارا ہی کچھ آپاں ویکھیے چاکھیے تے مینوں لگدا نہیں کہ پاکستان اک ہفتہ وی ٹکے گا بھارت دے موہرے۔ ایہہ پوری دنیا جاندی ہے۔ جیہڑا تسیں پرمانو بمب دا ہر واری دھمکیاں دیندے ہو، اوہ تہانوں ایہہ پتہ ہونا چاہیدا کہ پرمانو بمب ایہہ نہیں کہ جدوں مرضی جتھے مرضی سٹ دیو۔ اوہدے لئی وی پورے ورلڈ وچوں بہت ساریاں سنستھاواں، بہت ساریاں کنٹریاں دیاں پرمیشنز لینیاں پیندیاں نیں، فیر تسیں کارروائی کر سکدے ہو۔ ایہہ نہیں کہ جدوں مرضی جتھے مرضی بمب سٹ دیو۔ میں ایہو جیہیاں گلاں تلخیاں بھریاں کدے کردا نہیں ہوندا، پر کرنیاں پے رہیاں، کیونکہ ہر 2-3 مہینے بعد کچھ نہ کچھ پاਕਿਸਤਾਨ ایہو جیہا کر دیندا کہ میرے ورگے بندے نوں وی کچھ نہ کچھ بولنا پیندا۔ جے گل کریے ساڈے کچھ لوکاں دی، ساڈے پنجاب دے وچ، ایہہ نہیں کہ پورے بھارت دے وچ، ساڈے اپنے پنجاب دے وچ وی دو چار بندے ایسے نیں جنہاں نوں میرا خیال ہے کہ پگاں ایہناں دیاں جمع کرا کے ایہناں نوں پاکستان دے وچ بھیج دینا چاہیدا۔ ਸਿਮਰਨਜੀਤ ਸਿੰਘ ਮਾਨ, تسیں سوچدے ہووو کہ ایہدی ویڈیو کیوں کیتی ہوئی ہے۔ ایہہ بندہ جدوں وی بولے گا، کچھ نہ کچھ ایسا بولے گا اپنی عمر دے خلاف، اپنے پہراوے دے خلاف، اپنے عہدے دے خلاف تے اپنے شکل دے خلاف وی تے اپنے ملک دے خلاف۔ اوہ کہندے نیں نا کہ ਮੁਰਦਾ ਬੋਲੂ ਕਫਨ ਪਾੜੂ, ایہہ اوہناں وچوں ਲੋਕ نیں۔ اک ਸਿਮਰਨਜੀਤ ਸਿੰਘ ਮਾਨ تے اک جیہنوں میں کہندا ہوندا ਗੰਜਾ ਫਰਿਸ਼ਤਾ, ਅਮਿਤ ਅਰੋੜਾ جیہنوں کہیا جاندا، اوہدی وی تھوڑی جیہی گل بات اج فیر اوہنوں لعنتاں پاؤنیاں پین گیاں۔ تے اک ਗੁਰਸਿਮਰਤ ਮੰਡ ہے کوئی، اوہدی وی گل شاید کراں گے، پر گل کردے ہاں ਸਿਮਰਨਜੀਤ ਸਿੰਘ ਮਾਨ ਤੋਂ ਸ਼ੁਰੂ۔ ਸਿਮਰਨਜੀਤ ਸਿੰਘ ਮਾਨ ਜਦੋਂ ਵੀ ਬੋਲੇਗਾ, ایہہ اوہ ਬੰਦਾ جیہنے کدے ਭਗਤ ਸਿੰਘ ਨੂੰ ਵੀ ਸ਼ਹੀਦ ਨਹੀਂ ਮੰਨਿਆ। ਪੂਰੀ ਦੁਨੀਆ ਦੇ ਵਿੱਚ ਹਾਹਾਕਾਰ ਹੋਈ ਪਈ ਆ ਪਹਿਲਗਾਮ ਜਿਹੜਾ ਜੋ ਕੁਛ ਵੀ ਹੋਇਆ ਉਸ ਹਾਦਸੇ ਦੀ। ਪੂਰਾ ਭਾਰਤ ਰੋ ਰਿਹਾ, ਜਿੱਥੇ ਜਿੱਥੇ ਵੀ ਭਾਰਤੀ ਬੈਠੇ ਨੇ ਉਹ ਰੋ ਰਹੇ ਨੇ, ਗਲਾਂ ਕਰ ਰਹੇ ਨੇ। ਪਰ ਇਹ ਬੰਦਾ ہن ਵੀ ਜਦੋਂ ਬੋਲਿਆ, ایہہ ਬੰਦਾ ایہہ کہہ رہیا کہ ਪਾਕਿਸਤਾਨ ਦਾ ਕਸੂਰ ਨਹੀਂ کوئی۔
ਮਾਨ ਸਾਹਿਬ, ਜਿੰਨੇ ਵੀ ਅਟੈਕ ਹੋਏ ਨੇ, ਜੇਹੜੇ ਮੈਂ ਦੱਸੇ ਨੇ, ਉਹਨਾਂ ਵਿੱਚੋਂ ਦੱਸੋ ਕਿਸੇ ਇੱਕ ਅਟੈਕ ਵਿੱਚ ਵੀ ਜਿੱਥੇ ਪਾਕਿਸਤਾਨ ਦਾ ਹੱਥ ਨਾ ਹੋਵੇ। ਸ਼ਰੇਆਮ ਬੰਦੇ ਫੜੇ ਗਏ ਨੇ, ਉਹਨਾਂ ਦੀਆਂ ਮਾਵਾਂ ਉੱਥੇ ਕੁਰਲਾ ਰਹੀਆਂ ਸਨ ਪਾਕਿਸਤਾਨ ਦੇ ਵਿੱਚ। ਇਹ ਲੋਕ ਆਪਣੇ ਸੀਨੇ ਤੇ ਬੰਬ ਬੰਨ੍ਹ ਕੇ ਆਉਂਦੇ ਨੇ ਤੇ ਫੇਰ ਦੂਜੇ ਮੁਲਕਾਂ ਦੇ ਵਿੱਚ ਇਹ ਸਾਰਾ ਕੁਝ ਕਰਦੇ ਨੇ। ਪਰ ਪਾਕਿਸਤਾਨ ਕਦੇ ਵੀ ਭੁੱਲੇ ਨਾ ਕਿ ਕਿੰਨੀ ਵਾਰੀ ਕਿੰਨਿਆਂ ਜੰਗਾਂ ਦੇ ਵਿੱਚ ਤੁਹਾਨੂੰ ਮੂਧੇ ਮੂੰਹ ਸਿੱਟਿਆ ਹੋਇਆ ਭਾਰਤ ਨੇ। ਬੇਸ਼ੱਕ ਮੈਂ ਕੈਨੇਡੀਅਨ ਸਿਟੀਜ਼ਨ ਹਾਂ, ਪਰ ਐਂਡ ਆਫ the ਡੇ ਅਸੀਂ ਭਾਰਤੀ ਸੀ, ਭਾਰਤੀ ਹਾਂ ਤੇ ਭਾਰਤੀ ਰਵਾਂਗੇ। ਸਪੈਸ਼ਲੀ ਪੰਜਾਬੀ, ਸਾਡੀਆਂ ਸ਼ਾਖਾਵਾਂ ਹਮੇਸ਼ਾ ਆਪਣੇ ਸੋਹਣੇ ਮੁਲਕ ਦੇ ਨਾਲ, ਆਪਣੇ ਪੰਜਾਬ ਦੇ ਨਾਲ ਜੁੜੀਆਂ ਰਹਿੰਦੀਆਂ ਨੇ। ਜਦੋਂ ਵੀ ਕਿਤੇ ਇਹੋ ਜਿਹੀ ਗੱਲ ਹੁੰਦੀ ਹੈ, ਪੂਰੀ ਦੁਨੀਆ ਇੱਕ ਪਾਸੇ, ਸਾਨੂੰ ਆਪਣਾ ਮੁਲਕ ਇੱਕ ਪਾਸੇ ਹੈ। ਅਸੀਂ ਹਮੇਸ਼ਾ ਆਪਣੇ ਮੁਲਕ ਦੀ ਗੱਲ ਕਰਾਂਗੇ ਔਰ ਠੋਕ ਵਜਾ ਕੇ ਗੱਲ ਕਰਾਂਗੇ। ਮੈਂ ਸਿਮਰਨਜੀਤ ਸਿੰਘ ਮਾਨ ਨਹੀਂ ਹਾਂ ਕਿ ਆਪਣੇ ਇਹੋ ਜਿਹੇ ਹਾਲਾਤਾਂ ਦੇ ਵਿੱਚ ਵੀ, ਠੀਕ ਹੈ, ਅਸੀਂ ਵੀ ਬਹੁਤ ਨਿਖੇਧੀਆਂ ਕਰੀਦੀਆਂ ਆਪਣੇ ਮੁਲਕ ਹਿੰਦੁਸਤਾਨ ਭਾਰਤ ਦੀਆਂ, ਜਿਹੜੀਆਂ ਕਮੀਆਂ ਨੇ ਉਹਦੀ ਗੱਲ ਵੀ ਠੋਕ ਵਜਾ ਕੇ ਕਰੀਦੀ ਹੈ। ਪਰ ਜਦੋਂ ਹਾਲਾਤ ਇਹੋ ਜਿਹੇ ਹੋ ਜਾਣ ਕਿ ਦੂਸਰਾ ਮੁਲਕ ਆ ਕੇ ਤੁਹਾਡੇ ਮੁਲਕ ਦੇ ਵਿੱਚ ਆ ਕੇ ਇੰਨੇ ਲੋਕਾਂ ਨੂੰ ਮਾਰ ਦਵੇ ਔਰ ਸ਼ਰੇਆਮ ਥਾਪੀਆਂ ਮਾਰਦਾ ਚੱਲ ਜਾਵੇ, ਤੇ ਫੇਰ ਅਸੀਂ ਆਪਣੇ ਮੁਲਕ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਪੂਰੇ ਜ਼ੋਰ ਸ਼ੋਰ ਦੇ ਨਾਲ ਖੜ੍ਹੇ ਹਾਂ। ਅੱਜ ਮੈਂ ਸ਼ਰੇਆਮ ਕਹਿ ਰਿਹਾ, ਮੈਂ ਕਦੇ ਇਹੋ ਜਿਹੀਆਂ ਗੱਲਾਂ ਕੀਤੀਆਂ ਨਹੀਂ, ਪਰ ਅੱਜ ਕਹਿਣਾ ਪੈ ਰਿਹਾ ਕਿਉਂਕਿ ਤੁਸੀਂ ਹਟਦੇ ਨਹੀਂ। ਆਹ ਜਿਹੜਾ ਧੌਲ ਦਾੜ੍ਹਾ ਬੈਠਾ ਸਾਈਡ ਤੇ, ਇਹਦੀ ਗੱਲਬਾਤ ਵੀ ਸੁਣਦੇ ਆਂ। ਇਹ ਕਹਿੰਦਾ ਪਾਕਿਸਤਾਨ ਦਾ ਕਸੂਰ ਹੀ ਨਹੀਂ, ਪਾਕਿਸਤਾਨ ਨੇ ਕੁਛ ਨਹੀਂ ਕਰਾਇਆ, ਇਹ ਤੁਸੀਂ ਇਨਕੁਆਇਰੀ ਕਰਾਓ। ਮਾਨ ਸਾਹਿਬ, ਅੱਗੇ ਮੈਂ ਕਹਿ ਚੁੱਕਾ, ਜਿੰਨੇ ਵੀ ਅਟੈਕ ਹੋਏ ਨੇ ਉਹਨਾਂ ਦੀਆਂ ਇਨਕੁਆਇਰੀਆਂ ਵੀ ਹੋਈਆਂ ਨੇ, ਹਰ ਵਾਰੀ ਪਾਕਿਸਤਾਨ ਦੇ ਲੋਕ ਹੀ ਨਿਕਲਦੇ ਨੇ। ਆ ਜਾਓ ਇਸ ਬੰਦੇ ਦੀ ਵੀ ਗੱਲਬਾਤ ਸੁਣ ਲਈਏ, ਕਿਉਂਕਿ ਇਹ ਤੇ ਜਿਵੇਂ ਮੈਂ ਪਹਿਲਾਂ ਕਿਹਾ ਕਿ ਮੁਰਦਾ ਬੋਲੂ ਕਫਨ ਪਾੜੂ, ਇਹਦਾ ਉਹ ਹਿਸਾਬ ਆ। ਸੋ ਇਸ ਬੰਦੇ ਦੀ ਗੱਲ ਵੀ ਸੁਣ ਲੈਂਦੇ ਆਂ, ਕਹਿਣਾ ਕੀ ਚਾਹੁੰਦਾ, ਆ ਜਾਓ।
ਹੁਣ ਤੁਸੀਂ ਕਹੋਗੇ ਕਿ ਪਾਕਿਸਤਾਨ ਤਾਂ ਟੈਰਰਿਜ਼ਮ ਕਰਦਾ ਹੈ, ਫਲਾਣਾ ਢੀਂਗ ਹੈ। ਮੇਰੇ ਵੀਰੋ, ਬੀਬੀਓ, ਅਜੇ ਤੱਕ ਕੋਈ ਸਬੂਤ ਨਹੀਂ ਗੌਰਮੈਂਟ ਦੇ ਕੋਲੇ ਕਿ ਜੋ ਪਹਿਲਗਾਮ ਦੇ ਵਿੱਚ ਹੋਇਆ ਹੈ, ਇਹ ਪਾਕਿਸਤਾਨ ਨੇ ਕਰਾਇਆ ਹੈਗਾ। ਤੁਹਾਡੀਆਂ ਏਜੰਸੀਜ਼ ਹੈਗੀਆਂ, ਖੁਫੀਆ ਹੈਗੀਆਂ।
ਦੇਖ ਲਓ, ਇਹਨਾਂ ਬੰਦਿਆਂ ਨੂੰ ਆਹ ਗੱਲਾਂ ਜ਼ੁਬਾਨੀ ਨਹੀਂ ਯਾਦ ਹੁੰਦੀਆਂ। ਜੇ ਮੁਲਕ ਨਾਲ ਪਿਆਰ ਹੋਵੇ ਤਦ ਹੀ ਹੈ ਨਾ। ਇਹਨਾਂ ਤੇ ਤਾਂ ਪੈਨਸ਼ਨਾਂ ਲੱਗੀਆਂ ਨੇ ਤਿੰਨ ਤਿੰਨ ਚਾਰ ਚਾਰ, ਬਸ ਉਹ ਪੈਸੇ ਆਈ ਜਾਣ, ਹੋਰ ਕੋਈ ਮਤਲਬ ਨਹੀਂ ਇਹਨਾਂ ਚੀਜ਼ਾਂ ਦਾ। ਇਹ ਆਪਣੇ ਮੁਲਕ ਦਾ ਇਹਨਾਂ ਨੂੰ। ਕੋਈ ਮਰੇ ਕੋਈ ਜੀਵੇ, ਉਹ ਕਹਿੰਦੇ ਨੇ ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ। ਇਹ ਉਹ ਲੋਕ ਨੇ ਪਤਾਸੇ ਪੀਣ ਵਾਲੇ। ਜੇ ਤੈਨੂੰ ਮੁਲਕ ਨਾਲ ਪਿਆਰ ਹੋਵੇ ਤੇ ਆਹ ਕੁਛ ਲਿਖ ਕੇ ਨਾ ਲਿਆਵੇਂ ਤੂੰ।
ਲਿਖ ਕੇ ਨਾ دیندے نیں، تسیں ਆਹ ਆਹ ਕੁਛ ਬੋਲੀ ਜਾਇਓ ਉੱਥੇ। ਦੁਰ ਲਾਹਨਤ।
ਉਹ ਹੈ, ਇੰਟੈਲੀਜੈਂਸ ਬਿਊਰੋ ਹੈ, ਸਪੈਸ਼ਲ ਗਰੁੱਪ ਹੈ, ਕੈਬਨਿਟ ਸੈਕਟਰੀਏਟ ਹੈ, ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਡੋਇਲ ਹੈ, ਫਿਰ ਮਿਲਟਰੀ ਇੰਟੈਲੀਜੈਂਸ ਹੈ, ਜਿੰਨੀਆਂ ਵੀ BSF, CRP, ITBP, CISF, CBI, ਇਹਨਾਂ ਦੇ ਸਾਰਿਆਂ ਦੇ ਕੋਲੇ ਖੁਫੀਆ ਏਜੰਸੀਜ਼ ਇਹਨਾਂ ਦੇ ਸਾਰੀਆਂ ਹੈਗੀਆਂ। ਇਹ ਰੋਜ਼ ਬੰਦਿਆਂ ਨੂੰ ਫੜਦੇ ਆ ਪਾਕਿਸਤਾਨ ਦਿਆਂ ਨੂੰ। ਪਰ ਮੇਰਾ ਮਤਲਬ ਹੈ, ਇਹਨਾਂ ਨੂੰ ਕਿਉਂ ਨਹੀਂ ਪਤਾ ਲੱਗਿਆ ਕਿ ਇੱਥੇ ਪਹਿਲਗਾਮ ਦੇ ਵਿੱਚ ਕੀ ਹੋਣਾ ਹੈਗਾ, ਜੇ ਪਾਕਿਸਤਾਨ ਨੇ ਕਰਾਇਆ ਹੋਵੇ? ਸੋ ਇਹਨਾਂ ਦਾ ਜਿਹੜਾ ਫੇਲੀਅਰ ਹੈ, ਉਸ ਨੂੰ ਤੇ ਗੌਰਮੈਂਟ ਨੂੰ ਇਹ ਜਿਹੜੀ ਸ਼ਰਮਿੰਦਗੀ ਹੋਈ ਹੈ, ਬਗੈਰ ਕਿਸੇ ਸਬੂਤ ਤੋਂ ਪਾਕਿਸਤਾਨ ਦਾ ਨਾਂ ਲਈ ਜਾਂਦੇ ਹੈ, ਇਹ ਪਾਕਿਸਤਾਨ ਨੇ ਕਰਾਇਆ। ਹੁਣ ਕੋਈ ਪਾਕਿਸਤਾਨ ਦਾ ਕੋਈ ਸਬੂਤ ਜੇ ਹੋਵੇ ਤਾਂ ਫਿਰ ਇੰਨੀਆਂ ਇੰਟੈਲੀਜੈਂਸ ਏਜੰਸੀਜ਼ ਹੈਗੀਆਂ, ਇਹਨਾਂ ਨੇ ਪਹਿਲਾਂ ਕਿਉਂ ਨਹੀਂ ਦੱਸਿਆ ਕਿ ਇੱਥੇ ਪਹਿਲਗਾਮ ਦੇ ਵਿੱਚ ਇਹੋ ਜਿਹਾ ਹਮਲਾ ਹੋਊਗਾ? ਸੋ ਇਹ ਸਾਰੀ ਚੀਜ਼ ਹੈ ਕਿ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਜਿੰਨਾ ਚਿਰ ਪੱਕਾ ਪਤਾ ਨਹੀਂ ਲੱਗਦਾ ਤੇ ਪ੍ਰੈਜ਼ੀਡੈਂਟ ਆਫ ਇੰਡੀਆ ਜਿਹੜੀ ਬੀਬੀ ਮੁਰਮੂ ਹੈ, ਉਹਨਾਂ ਨੂੰ ਗੌਰਮੈਂਟ ਨੂੰ ਡਿਸਮਿਸ ਕਰਕੇ ਪਾਰਲੀਮੈਂਟ ਦੇ ਇਲੈਕਸ਼ਨ ਫੇਰ ਕਰਾਉਣੇ ਚਾਹੀਦੇ ਹੈ ਕਿ ਇੱਕ ਨਵੀਂ ਸਰਕਾਰ ਆਵੇ ਜਿਹੜੀ ਇਹ ਪਤਾ ਲਵੇ ਕਿ ਇਹ ਇੰਟੈਲੀਜੈਂਸ ਏਜੰਸੀਆਂ ਸਾਰੀਆਂ ਖੁਫੀਆ ਫੇਲ ਕਿਉਂ ਹੋ ਗਈਆਂ, ਮਿਲਟਰੀ ਇੰਟੈਲੀਜੈਂਸ ਫੇਲ ਕਿਉਂ ਹੋ ਗਈ। ਉਹ ਜਿਹੜੇ ਅਗਨੀਵੀਰ ਹੈ, ਜਿਹੜੇ ਨਵੇਂ 4-4 ਸਾਲ ਦੇ ਸਿਪਾਹੀ ਲਾਤੇ ਹੈ, ਉਹ ਤਾਂ ਨਹੀਂ ਕਿਤੇ ਮਿਲਟਰੀ ਇੰਟੈਲੀਜੈਂਸ ਦੇ ਦੇਖਭਾਲ ਹੋ ਗਏ? ਤਾਂ ਮੇਰਾ ਮਤਲਬ ਜਦੋਂ ਸਾਰਾ ਢਾਂਚਾ ਹੀ ਗਿਰਿਆ ਪਿਆ ਤੇ ਇਹ ਇੰਟੈਲੀਜੈਂਸ ਏਜੰਸੀਜ਼, ਇਹ ਤਾਂ ਸਿਰਫ
ਇਸ ਬੰਦੇ ਨੂੰ ਸੱਚੀ ਇਹਦੀ ਪਗੜੀ ਜਮ੍ਹਾਂ ਕਰਕੇ ਨਾ ਕਿਤੇ ਗੁਰਦੁਆਰਾ ਸਾਹਿਬ ਦੇ ਵਿੱਚ ਇਹਨੂੰ ਪਾਕਿਸਤਾਨ ਭੇਜ ਦੇਣਾ ਚਾਹੀਦਾ, ਉੱਥੇ ਜਾ ਕੇ ਸਲਵਾਰਾਂ ਪਾ ਕੇ ਘੁੰਮੇ ਉੱਥੇ ਜਾ ਕੇ, ਜਿਹਨੂੰ ਬਹੁਤੀ ਤਰਫਦਾਰੀ ਆਉਂਦੀ ਹੈ ਪਾਕਿਸਤਾਨ ਦੀ। ਸੋ ਇਹਦੀਆਂ ਗੱਲਾਂ ਹੋਰ ਸਨ ਦੋ ਚਾਰ, ਪਰ ਆਹ ਕੁਛ ਇਹਨੇ ਕਿਹਾ ਹੋਇਆ। ਸੋ ਮੈਂ ਅਖੀਰ ਤੇ ਇਹੀ ਕਹਾਂਗਾ ਕਿ ਬਹੁਤ ਦੁੱਖ ਹੋਇਆ ਜੋ ਵੀ ਉੱਥੇ ਹੋਇਆ, ਉਹਦੇ ਵਾਸਤੇ ਦਿਲੋਂ ਦੁੱਖ ਆ ਸਾਰੀ ਦੁਨੀਆ ਨੂੰ, ਉਹਦੇ ਵਿੱਚ ਮੈਂ ਵੀ ਸ਼ਾਮਿਲ ਹਾਂ। ਬਸ ਪ੍ਰਮਾਤਮਾ ਸੱਚੇ ਪਾਤਸ਼ਾਹ ਵਾਹਿਗੁਰੂ ਕਰੇ ਕਿ ਇਹੋ ਜਿਹਾ ਸਮਾਂ ਕਦੇ ਵੀ ਦੇਖਣਾ ਨਾ ਪਵੇ, ਕਿਸੇ ਮੁਲਕ ਤੇ ਵੀ ਅਟੈਕ ਅਟੂਕ ਨਹੀਂ ਹੋਣੇ ਚਾਹੀਦੇ। ਪਰ ਅਸੀਂ ਭਾਰਤੀ ਹਾਂ, ਅਸੀਂ ਹਮੇਸ਼ਾ ਆਪਣੇ ਮੁਲਕ ਵਾਸਤੇ ਸ਼ਾਂਤੀ ਦੀ ਦੁਆ ਕਰਾਂਗੇ ਔਰ ਹਮੇਸ਼ਾ ਵਾਹਿਗੁਰੂ ਸੱਚੇ ਪਾਤਸ਼ਾਹ ਅੱਗੇ ਦੁਆ ਕਰਦੇ ਹਾਂ ਕਿ ਕਦੇ ਵੀ ਕੁਛ ਇਹੋ ਜਿਹਾ ਦੁਬਾਰਾ ਬੋਲਣ ਨੂੰ ਨਾ ਪਵੇ। ਤੇ ਪਾਕਿਸਤਾਨ ਦੇ ਲੋਕਾਂ ਨੂੰ, ਪਾਕਿਸਤਾਨ ਦੇ ਜਿਹੜੇ ਇਹ ਲੋਕ ਜਿਹੜੇ ਅਟੈਕ ਕਰਨ ਵਾਲੇ ਨੇ, ਜਿਹੜੇ ਆਪਣੀਆਂ ਛਾਤੀਆਂ ਨਾਲ ਬੰਬ ਬੰਨ੍ਹ ਕੇ ਤੁਰ ਪੈਂਦੇ ਨੇ, ਇਹਨਾਂ ਨੂੰ ਰੱਬ ਸੋਝੀ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।